ਘੋੜੀ ਦਾ ਰੇਟ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਦੱਸ ਦਿੰਨਾ, 1,10,000 ਰੁਪਈਆ ਬਾਈ ਵਰਗੇ ਇਹਦਾ ਦੇਣ ਲੈਣ ਜੇ ਵਾਲਾ ਮੁੱਲ ਕਰਦੇ ਆ। ਜਿਹੜੀ ਦੇਣ ਲੈਣ ਵਾਲੀ ਗੱਲਬਾਤ ਆ, ਜਿਵੇਂ ਆਪਾਂ ਪੁੱਛਦੇ ਹੁੰਦੇ ਆ ਵੀ ਬਾਈ ਕਿੰਨੇ ਦੀ ਛੱਡਣੀ ਆ ਘੋੜੀ, ਤੇ ਮਾੜੀ ਮੋਟੀ ਮੌਕੇ ਤੇ ਇਹਦੇ ਚੋਂ ਛੋਟ ਛਾਟ ਹੋ ਜੂਗੀ। ਘੋੜੀ ਦੀ ਹੁਣ ਅੱਗੇ ਡਿਟੇਲ ਸੁਣ ਲਓ। ਲਾਲ ਚੰਬੀ ਘੋੜੀ ਆ ਦੋਸਤੋ, ਕੱਦ ਘੋੜੀ ਦਾ 60 ਇੰਚ ਆ ਤੇ ਉਮਰ 6 ਸਾਲ ਆ। ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਤੁਸੀਂ ਕਿਸੇ ਵੀ ਡਾਕਟਰ ਤੋਂ ਚੈੱਕ ਕਰਾ ਕੇ ਤਸੱਲੀ ਕਰ ਸਕਦੇ ਹੋ, ਬਿਲਕੁਲ ਓਕੇ ਆ। ਤੇ ਬਾਕੀ ਘੋੜੀ ਬਣਤਰਾਂ ਦੀ ਚੰਗੀ ਆ, ਬੇਲ ਬੂਲ ਬਹੁਤ ਜ਼ਿਆਦਾ ਆ ਘੋੜੀ ਦੀ, ਅੰਗਾਂ ਪੈਰਾਂ ਦੀ ਸਾਫ਼ ਆ, ਸੁੰਬਾਂ ਸਾਂਬਾਂ ਦੀ ਮਜ਼ਬੂਤ ਆ, ਖੜ੍ਹਵਾਂ ਸੁੰਬਾ ਗਾ, ਮਜ਼ਬੂਤ ਹੈਵੀ ਸੁੰਬਾ, ਪਿੱਠ ਪੁੜਾ ਵੀ ਘੋੜੀ ਦਾ ਚੰਗਾ ਗਾ। ਬਾਕੀ ਨਵਾਂ ਹਾਣ ਆ। ਤੇ ਦੂਸਰੀ ਸਭ ਤੋਂ ਵੱਡੀ ਗੱਲ ਆ ਜਿਹੜੀ, ਇਸ ਐਨੇ ਨਾਰਮਲ ਰੇਟ ਦੇ ਵਿੱਚ ਅੱਜ ਕੱਲ੍ਹ ਜਾਨਵਰ ਆ ਜਿਹੜਾ ਬਹੁਤ ਘੱਟ ਥਿਆਉਂਦਾ ਗਾ, ਕਿਉਂਕਿ ਘੋੜੀਆਂ ਦੇ ਰੇਟ ਬਹੁਤ ਹੋਏ ਪਏ ਆ। ਸੋ ਬਿਲਕੁਲ ਨਾਰਮਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਸਾਫ਼ ਸੁਥਰੀ ਘੋੜੀ ਆ ਜਿਹੜੀ ਮਿਲ ਜੂਗੀ। ਘੋੜੀ ਬਰੀਡਿੰਗ ਦੇ ਹੱਕ ਨੂੰ ਚੰਗੀ ਆ, ਕਿਉਂਕਿ ਬਣਤਰਾਂ ਦੀ ਚੰਗੀ ਆ, ਬੇਲ ਬੂਲ ਵੀ ਵਧੀਆ, ਧੌਣ ਧੂਣ ਬੜੀ ਲੰਮੀ ਆ, ਮੂੰਹ ਮਹਾਂਦਰੇ ਦੀ ਘੋੜੀ ਸੋਹਣੀ ਆ ਗਈ। ਸੋ ਐਡਰੈਸ ਨੋਟ ਕਰ ਲਓ, ਇਹ ਘੋੜੀ dhurkot ransihn ਪਿੰਡ ਵਾਲੇ ਬਾਈ ਰਾਮ ਦੇ ਕੋਲੇ ਆ। ਜਦੋਂ ਆਪਾਂ ਬਰਨਾਲੇ ਤੋਂ ਨਿਹਾਲ ਸਿੰਘ ਵਾਲੇ ਨੂੰ ਆਉਣੇ ਆ ਤਾਂ ਬਿਲਕੁਲ ਨਿਹਾਲ ਸਿੰਘ ਵਾਲੇ ਦੇ ਨੇੜੇ ਜਾ ਕੇ ਬਾਈ ਦਾ ਘਰ ਪੈ ਜਾਂਦਾ, ਬਾਹਰ-ਬਾਹਰ ਖੇਤਾਂ 'ਚ, ਮੇਨ ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਪਈ ਜਾਂਦੀ ਆ। ਸੋ ਨਿਹਾਲ ਸਿੰਘ ਵਾਲੇ ਤੋਂ ਥੋੜ੍ਹਾ ਜਿਹਾ ਪਹਿਲਾਂ ਜਦੋਂ ਆਪਾਂ ਬਰਨਾਲੇ ਬੰਨਿਓ ਆਈਏ ਤਾਂ ਫੋਨ ਲਾ ਲਿਓ ਬਾਈ ਰਾਮ ਨੂੰ, ਨੰਬਰ ਨੋਟ ਕਰ ਲਓ 98140-75068। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਉਹਦੇ ਪਿੰਡ ਜਾ ਕੇ ਘੋੜੀ ਦੇਖ ਕੇ ਖਰੀਦ ਸਕਦੇ ਹੋ। ਘੋੜੀ ਦੇ ਵਿੱਚ ਫਲਟ ਜਾਂ ਕੋਈ ਦਿੱਕਤ ਵਾਲੀ ਗੱਲਬਾਤ ਹੈ ਨਹੀਂ। ਘੋੜੀ ਸੁਨੱਖੀ ਬਹੁਤ ਆ, ਭਾਅ ਸਿਰ ਦੇ ਵਿੱਚ ਰੇਟ ਦੇ ਵਿੱਚ ਮਿਲ ਜਾਣੀ ਆ। ਤੇ ਇੱਕ ਗੱਲ ਹੋਰ, ਤੋਰੇ ਤੂਰੇ ਦੇ ਹੱਕ ਨੂੰ ਘੋੜੀ ਬਹੁਤ ਕਾਇਮ ਆ, ਸਵਾਰੀ ਵਧੀਆ ਕਰਾਉਂਦੀ ਆ, ਚਾਲ ਚੂਲ ਪਾਈ ਵੀ ਆ ਗਈ। ਸੋ ਕਈ ਵਾਰੀ ਕਿਸੇ ਨਵੇਂ ਬੰਦੇ ਨੇ ਲੈਣੀ ਹੁੰਦੀ ਆ ਘੋੜੀ, ਨਵਾਂ ਹਾਣ ਆ ਘੋੜੀ ਦਾ ਤੇ ਪੈਸੇ ਵੀ ਘੱਟ ਲੱਗਣਗੇ ਚਾਅ ਪੂਰਾ ਕਰਨ ਨੂੰ। ਬਾਕੀ ਘੋੜੀ ਹੈ ਵੀ ਚੰਗੀ। ਇੱਕ ਤਾਂ ਐ ਹੁੰਦਾ ਨਾ ਆਮ ਇੰਨੇ ਕੁ ਰੇਟ ਦੇ ਵਿੱਚ ਵੱਡੀ ਉਮਰ ਦੀਆਂ ਘੋੜੀਆਂ ਮਿਲਦੀਆਂ ਹੁੰਦੀਆਂ ਨੇ, ਪਰ ਇਹ ਨਵਾਂ ਹਾਣ ਸਾਫ਼ ਸੁਥਰੀ ਘੋੜੀ ਆ, ਮਾੜੀ ਮੋਟੀ ਛੋਟ ਛਾਟ ਵੀ ਹੋ ਜੂਗੀ 1,10,000 ਚੋਂ। ਤੇ ਫੋਨ ਲਾ ਲਿਓ ਬਾਈ ਰਾਮ ਨੂੰ। ਆ ਤੁਹਾਡੇ ਨਾਲ ਆਪਾਂ ਫੋਟੋਆਂ ਵੀ ਸ਼ੇਅਰ ਕਰਤੀਆਂ ਇਹਦੀਆਂ, ਫੋਟੋਆਂ ਮੰਗਾਉਣ ਦੀ ਵੀ ਤੁਹਾਨੂੰ ਲੋੜ ਨਹੀਂ ਪੈਣੀ। ਤੇ ਘੋੜੀ ਬਣਤਰਾਂ ਦੀ ਚੰਗੀ ਆ, ਅੰਗਾਂ ਪੈਰਾਂ ਦੀ ਸਾਫ਼ ਸੁਥਰੀ ਆ, ਮਜ਼ਬੂਤ ਆ, ਪਿੱਠ ਪੁੜਾ ਵੀ ਚੰਗਾ, ਬੇਲ ਚੰਗੀ ਆ, ਧੌਣ ਦੀ ਲੰਬਾਈ ਤੁਸੀਂ ਚੈੱਕ ਕਰੋ। ਸੋ ਕਾਲ ਕਰਕੇ ਬਾਈ ਰਾਮ ਨੂੰ, dhurkot ransihn ਪਿੰਡ ਵਾਲੇ ਨੂੰ, ਤੁਸੀਂ ਇਹ ਘੋੜੀ ਖਰੀਦ ਸਕਦੇ ਹੋ ਜਾਇਜ਼ ਭਾਅ ਦੇ ਵਿੱਚ।